ਰਵੀਕਰਨ ਸਿੰਘ ਕਾਲੋਂ ਉਹਨਾਂ ਦੀ ਤੁਸੀਂ ਨੇ ਗੱਲ ਕੀਤੀ ਹੈ ਕਿ ਤੁਸੀਂ ਨੇ ਦਿੱਗਜ ਕਿਹਾ ਪਰ ਮੈਂ ਉਹਨਾਂ ਨੂੰ ਹਰਾਇਆ। ਰਵੀਕਰਨ ਕਾਲੋਂ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਕਿ ਸਾਢੇ ਕੁ ਚਾਰ ਸੌ ਪੌਣੇ ਪੰਜ ਸੌ ਵੋਟ ਦਾ ਸਿਰਫ ਫਰਕ ਰਹਿ ਗਿਆ ਸੀ। ਕਹਿੰਦੇ ਉਹ ਵੀ ਰੰਧਾਵਾ ਸਾਹਿਬ ਐਂਡਲੇ ਦੋ ਦਿਨਾਂ ਦੇ ਵਿੱਚ ਆਪਣੀ ਕੋਈ ਸ਼ਕਤੀ ਦਾ ਕੁਝ ਗਲਤ ਇਸ ਤਰ੍ਹਾਂ ਦੀ ਟੈਕਟਿਕਸ ਜਿਹੜੀ ਵਰਤ ਗਏ, ਕਹਿੰਦੇ ਇਸ ਕਰਕੇ ਰੰਧਾਵਾ ਸਾਹਿਬ ਜਿੱਤ ਗਏ।
ਇਹ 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 ਇਹਨਾਂ ਦੇ ਪਰਿਵਾਰ ਦੀ ਆਦਤ ਹੋਏਗੀ, ਇਹ ਰੰਧਾਵਾ ਪਰਿਵਾਰ ਦੀ ਨਹੀਂ। ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਇਹਨੇ ਬੇਈਮਾਨ ਕਿਹਾ, ਇਹਦਾ ਤੇ ਮਤਲਬ ਇਹੋ ਹੀ ਆ ਨਾ।
ਉਹਨਾਂ ਨੇ ਤੁਹਾਡੇ ਉੱਪਰ ਨਿਸ਼ਾਨੇ ਲਗਾਏ ਨੇ ਕਿ ਰੰਧਾਵਾ ਸਾਹਿਬ ਨੇ ਆਪਣਾ ਰਸੂਖ ਜਿਹੜਾ ਉੱਥੇ ਵਰਤਿਆ,
ਨਹੀਂ ਨਹੀਂ, ਰਸੂਖ ਤੇ ਮੈਂ ਵਰਤਣਾ ਹੀ ਕਿ ਮੇਰੇ ਹੁਣ ਵੀ ਰਸੂਖ ਹੀ ਆ। ਆ ਜਿਹੜੀ ਗਲਤ ਵਰਤ, ਇਹਦਾ ਮਤਲਬ ਕਿ ਜਿਹੜੇ ਇਹ ਲੋਕ ਨੇ ਇਹ ਬੇਈਮਾਨ ਇਹਨਾਂ ਨੂੰ ਸਮਝਦਾ।
ਗਲਤ ਪਾਸੇ ਨੂੰ ਕਹਿੰਦੇ ਵਰਤਿਆ ਸੀਗਾ। ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕਾ ਰੰਧਾਵਾ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ। ਜਦੋਂ ਇਹ ਹਲਕਾ ਜਿਹੜਾ ਹੋਂਦ ਦੇ ਵਿੱਚ ਨਹੀਂ ਸੀ ਆਇਆ, ਇਹਨਾਂ ਪਿੰਡਾਂ ਦੇ ਵਿੱਚੋਂ ਹੀ ਤੁਹਾਡੇ ਫਾਦਰ ਸਾਹਿਬ ਜਿੱਤਦੇ ਰਹੇ ਨੇ। ਉਸ ਤੋਂ ਬਾਅਦ ਤੁਸੀਂ ਇਸ ਹਲਕੇ ਦੇ ਵਿੱਚ ਜਿਹੜੀ ਆ ਸੇਵਾ ਨਿਭਾ ਚੁੱਕੇ ਹੋ, ਹੁਣ ਤੁਹਾਡੇ ਧਰਮ ਪਤਨੀ ਜਿਹੜੇ ਨੇ ਇੱਥੇ ਚੋਣ ਅਖਾੜੇ ਦੇ ਵਿੱਚ ਨੇ। ਪਰ GURDEEP SINGH RANDHAWA ਉਹਨਾਂ ਦੇ ਨਾਲ ਜਦੋਂ ਗੱਲ ਹੁੰਦੀ ਹੈ, ਕਹਿੰਦੇ ਹੁਣ ਰੰਧਾਵਿਆਂ ਦਾ ਗੜ੍ਹ ਜਿਹੜਾ ਹੁਣ ਰੰਧਾਵਾ ਹੀ ਤੋੜੂਗਾ। ਪਰਿਵਾਰਵਾਦ ਨੂੰ ਲੈ ਕੇ ਰੰਧਾਵਾ ਸਾਹਿਬ ਦੇ ਉੱਪਰ ਲਗਾਤਾਰ ਜਿਹੜੇ ਨੇ ਸਵਾਲ ਖੜੇ ਕੀਤੇ ਜਾ ਰਹੇ।
ਮੇਰੀ ਮੈਨੂੰ ਇੱਕ ਮਿੰਟ ਦੱਸੋ, ਤੁਸੀਂ ਮੈਨੂੰ ਸਵਾਲ ਕੀਤਾ, ਪਹਿਲਾਂ ਮੈਨੂੰ ਜਵਾਬ ਦੇ ਦਿਓ।
ਜੀ ਸਰ, ਜੀ ਸਰ।
ਪਰਿਵਾਰਵਾਦ ਹੁੰਦਾ ਕੀ ਹੈ? ਪਹਿਲਾਂ ਮੀਤ ਹੇਰ ਨੇ ਆਪਣਾ ਰਿਸ਼ਤੇਦਾਰ ਕਿਉਂ ਦਿੱਤਾ? ਇਹਨਾਂ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਇਹਨਾਂ ਕੋਲ ਫਿਰਦਾ? ਉਹਦਾ ਚੱਬੇਵਾਲ ਦਾ ਮੁੰਡਾ ਨਹੀਂ ਇਹਨਾਂ ਨੇ ਇਲੈਕਸ਼ਨ 'ਚ ਖੜਾ ਕੀਤਾ? ਇਹ ਪਰਿਵਾਰਵਾਦ ਹੈ? ਮੈਂ ਬਿਲਕੁਲ ਨਹੀਂ ਇਹਨੂੰ ਪਰਿਵਾਰਵਾਦ, ਲੋਕ ਜਿਤਾਉਂਦੇ ਨੇ, ਪਰਿਵਾਰ ਨਹੀਂ ਜਿਤਾਉਂਦੇ।
ਜੇਕਰ ਗੱਲ ਕਰੀਏ, ਤੁਹਾਡੇ ਪੋਸਟਰਸ ਮੈਂ ਦੇਖ ਰਿਹਾ ਸੀ, ਤੁਹਾਡੀਆਂ ਤੁਹਾਡੇ ਵਰਕਰਸ ਦੀਆਂ ਗੱਡੀਆਂ ਦੇ ਉੱਪਰ ਲੱਗੇ ਹੋਏ ਨੇ, ਤੁਹਾਡੀਆਂ ਗੱਡੀਆਂ ਦੇ ਉੱਪਰ ਲੱਗੇ ਹੋਏ ਨੇ। ਕਹਿੰਦੇ ਉੱਥੇ ਵੀ ਹੁਣ ਤਾਂ ਹਾਈ ਕਮਾਨ ਦੀ ਜਿਹੜੀ ਆ ਫੋਟੋ ਤੱਕ ਗਾਇਬ ਕਰ ਦਿੱਤੀ ਗਈ ਆ। ਸੁਖਜਿੰਦਰ ਸਿੰਘ ਰੰਧਾਵਾ ਇੰਨੇ ਕੁ ਉੱਚੇ ਆਪਣੇ ਆਪ ਨੂੰ ਸਮਝਣ ਲੱਗ ਗਏ ਨੇ ਕਿ ਉਹ ਹਾਈ ਕਮਾਨ ਨੂੰ ਵੀ ਆਪਣੇ ਤੋਂ ਥੱਲਾ ਸਮਝ ਰਹੇ ਨੇ।
ਉਹ ਤੇ
ਸਰ, ਇੱਕ ਨਾ ਪੰਜਾਬ ਦੇ ਵਿੱਚ ਕਾਫੀ ਵੱਡਾ ਮੁੱਦਾ ਮੰਨਿਆ ਜਾਂਦਾ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਆਉਂਦੀ ਹੈ, ਤੁਸੀਂ ਉਸ ਸਰਕਾਰ ਦਾ ਹਿੱਸਾ ਬਣਦੇ ਹੋ, ਤਾਂ ਕੈਪਟਨ ਸਾਹਿਬ ਗੁਰੂ ਗ੍ਰੰਥ ਸਾਹਿਬ ਦੀਆਂ ਹੁੰਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਦੀ ਗੱਲ ਕਰਦੇ ਨੇ। ਤੁਸੀਂ ਉਸ ਸਰਕਾਰ ਦੇ ਵਿੱਚ ਰਹਿੰਦੇ, ਉਹ ਨਹੀਂ ਦੇ ਪਾਏ ਸਰ।
ਵੇਖੋ ਮੇਰੀ ਇੱਕ ਇੱਕ ਇਹਦੇ ਇਹਦੇ
ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਸਿਰ ਤੇ ਆਣ ਖੜੀਆਂ ਨੇ। ਵੀਹ ਤਰੀਕ ਨੂੰ ਚਾਰ ਵਿਧਾਨ ਸਭਾ ਸੀਟਾਂ ਦੇ ਉੱਪਰ ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਦੇ ਲੋਕ ਆਪਣੇ ਅਧਿਕਾਰ ਦਾ ਇਸਤੇਮਾਲ ਕਰਨਗੇ ਤੇ ਇਸ ਸਰਕਾਰ ਦੇ ਰਹਿੰਦੇ ਸਮੇਂ ਦੇ ਲਈ ਆਪਣੇ ਨੁਮਾਇੰਦੇ ਵਿਧਾਨ ਸਭਾ ਦੇ ਵਿੱਚ ਭੇਜਣਗੇ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ। ਜੇਕਰ ਗੱਲ ਕਰੀਏ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਦੀ, ਤਾਂ ਇੱਥੇ ਦਿੱਗਜਾਂ ਦਾ ਮੁਕਾਬਲਾ ਹੋਣ ਜਾ ਰਿਹਾ, ਕਿਉਂਕਿ ਮੈਂਬਰ ਪਾਰਲੀਮੈਂਟ ਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ Sukhjinder Singh Randhawa ਦੇ ਧਰਮ ਪਤਨੀ JATINDER Kaur Randhava ਚੋਣ ਅਖਾੜੇ ਦੇ ਵਿੱਚ ਉਤਰੇ ਹੋਏ ਨੇ। ਸੁਖਜਿੰਦਰ ਰੰਧਾਵਾ ਆਪਣੇ ਧਰਮ ਪਤਨੀ ਨੂੰ ਇਹ ਵਿਧਾਨ ਸਭਾ ਸੀਟ ਜਿਤਾਉਣ ਦੇ ਲਈ ਪੱਬਾਂ ਭਾਰ ਹੋਏ ਹੋਏ ਨੇ ਤੇ ਇਹਨਾਂ ਦਾ ਸਿੱਧਾ ਸਿੱਧਾ ਮੁਕਾਬਲਾ ਰਵੀਕਰਨ ਸਿੰਘ ਕਾਲੋਂ ਤੇ GURDEEP Singh Randhawa ਦੇ ਨਾਲ ਹੋ ਰਿਹਾ ਹੈ। Sukhjinder Randhawa ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਆਖਰ ਸਿਆਸੀ ਸਮੀਕਰਨ ਕੀ ਕਹਿੰਦੇ ਨੇ। ਰੰਧਾਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ।
ਮਿਹਰਬਾਨੀ।
ਠੀਕ ਠਾਕ ਹੋ ਸਰ?
ਬਿਲਕੁਲ ਜੀ।
ਡੇਰਾ ਬਾਬਾ ਨਾਨਕ ਦੀ ਸਿਆਸਤ ਕੀ ਕਹਿ ਰਹੀ ਹੈ ਸਰ?
ਦੇਖੋ, ਇੱਥੋਂ ਚਾਰ ਵਾਰੀ ਮੈਂ ਲਗਾਤਾਰ ਜਿੱਤ ਕੇ ਗਿਆ ਔਰ ਅਕਾਲੀ ਦਲ ਨੂੰ ਬੜੀ ਬੁਰੀ ਤਰ੍ਹਾਂ ਮੈਂ ਹਰਾਉਂਦਾ ਰਿਹਾ।
ਹੂੰ
ਬੇਸ਼ੱਕ ਇਹ ਜਿਹੜੇ ਬਹੁਤ ਤੁਸੀਂ ਦਿੱਗਜ ਕਿਹਾ, ਇਹਨੂੰ ਵੀ ਹਰਾਇਆ ਤੇ ਸੁੱਚਾ ਸਿੰਘ ਲੰਗਾਹ ਜਿਹੜਾ ਸੁਪਰ ਦਿੱਗਜ ਹੈ, ਉਹਨੂੰ ਵੀ ਮੈਂ ਦੋ ਵਾਰੀ ਲਗਾਤਾਰ ਹਰਾਇਆ।
ਹੂੰ
ਤਿੰਨ ਵਾਰੀ ਇਹਨਾਂ ਨੂੰ ਹਰਾ ਕੇ ਚੌਥੀ ਵਾਰ ਵੀ ਮੈਂ ਪਾਰਲੀਮੈਂਟ 'ਚ ਇਹ ਇਹ ਜਿੱਤ ਕੇ ਆਇਆ। ਔਰ ਉਸ ਟਾਈਮ ਵੀ ਅਕਾਲੀ ਦਲ ਨੇ ਓਪਨਲੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਤੇ ਐਤਕੀ ਇਹਨਾਂ ਨੇ ਕੀਤੀ ਜਾਂ ਬਾਈਕਾਟ ਕੀਤਾ, ਪਰ ਫਿਰ ਵੀ ਇਹ ਮੇਰੇ ਖਿਆਲ ਇੱਥੋਂ ਦੇ ਜਿਹੜੇ ਲੀਡਰ ਨੇ ਉਹ ਤੇ ਜਾਂ ਸੁਖਬੀਰ ਬਾਦਲ ਦੀ ਪਕੜ ਘਟ ਗਈ ਆ ਤੇ ਜਾਂ ਉਹ ਰਲ ਗਿਆ।
ਹੂੰ
ਅੱਜ ਜੇ ਡਿਸਪਲਿਨ ਪਾਰਟੀ 'ਚ ਹੈ ਨਹੀਂ
ਹੂੰ
ਤੇ ਉਹ ਪਾਰਟੀਆਂ ਕਦੀ ਵੀ ਨਹੀਂ ਚੱਲਦੀਆਂ। ਤੇ ਇਸ ਪਾਰਟੀ ਦਾ ਤੇ ਵੈਸੇ ਡਿਸਪਲਿਨ ਖਤਮ ਹੋ ਗਿਆ ਕਿ ਜਿਨ੍ਹਾਂ ਨੇ ਇਹ ਆਪਣੇ ਬਾਈਕਾਟ ਕਰਨ ਦੀ ਬਜਾਏ ਓਪਨਲੀ ਕਹਿੰਦੇ ਉਹ ਸਾਡੇ ਕੋਲੋਂ ਵੋਟਾਂ ਮੰਗੋ, ਅਸੀਂ ਤੁਹਾਨੂੰ ਵੋਟਾਂ ਦੇਣ ਲਈ ਤਿਆਰ ਹਾਂ। ਲਾਹਨਤ ਇਹੋ ਜਿਹੀ ਮਾਫੀਆਂ ਮੰਗ ਮੰਗ ਕੇ ਤੇ ਪਿੱਛੇ ਭੱਜ ਭੱਜ ਕੇ ਵੋਟਾਂ ਲੈਣ ਦੀ ਬਜਾਏ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਸਾਡੇ ਲੀਡਰ ਨੇ ਬਾਈਕਾਟ ਕੀਤਾ, ਅਸੀਂ ਬਿਲਕੁਲ ਸਾਰੇ ਅਕਾਲੀ ਦਲ ਨੂੰ ਅਪੀਲ ਕਰਦੇ ਹਾਂ ਕਿ ਕੋਈ ਇਹ ਵੋਟ ਪਾਉਣ ਨਾ ਜਾਏ। ਇਹ ਤੇ ਫਿਰ ਤੇ ਪਤਾ ਲੱਗਣਾ ਸੀ ਕਿ ਕਿੰਨਾ ਕੁ ਅਕਾਲੀ ਦਲ ਜੀਂਦਾ ਹੈਗਾ ਤੇ ਕਿੰਨਾ ਕੁ ਮਰ ਗਿਆ।
ਹੂੰ
ਤੇ ਜਾਗਦੀ ਜ਼ਮੀਰ ਵਾਲੇ ਤੇ ਅਕਾਲੀ ਦਲ ਅਜੇ ਵੀ ਜੋ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਉਹ ਕਰਨਗੇ।
ਹੂੰ ਸਰ, ਰਵੀਕਰਨ ਸਿੰਘ ਕਾਲੋਂ ਉਹਨਾਂ ਦੀ ਤੁਸੀਂ ਨੇ ਗੱਲ ਕੀਤੀ ਹੈ ਕਿ ਤੁਸੀਂ ਨੇ ਦਿੱਗਜ ਕਿਹਾ ਪਰ ਮੈਂ ਉਹਨਾਂ ਨੂੰ ਹਰਾਇਆ।
ਹਾਂ,
ਰਵੀਕਰਨ ਕਾਲੋਂ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਕਿ ਸਾਢੇ ਕੁ ਚਾਰ ਸੌ ਪੌਣੇ ਪੰਜ ਸੌ ਵੋਟ ਦਾ ਸਿਰਫ ਫਰਕ ਰਹਿ ਗਿਆ ਸੀ। ਕਹਿੰਦੇ ਉਹ ਵੀ ਰੰਧਾਵਾ ਸਾਹਿਬ ਐਂਡਲੇ ਦੋ ਦਿਨਾਂ ਦੇ ਵਿੱਚ ਆਪਣੀ ਕੋਈ ਸ਼ਕਤੀ ਦਾ ਕੁਝ ਗਲਤ ਇਸ ਤਰ੍ਹਾਂ ਦੀ ਟੈਕਟਿਕਸ ਜਿਹੜੀ ਵਰਤ ਗਏ, ਕਹਿੰਦੇ ਇਸ ਕਰਕੇ ਰੰਧਾਵਾ ਸਾਹਿਬ ਜਿੱਤ ਗਏ।
ਇਹ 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 ਇਹਨਾਂ ਦੇ ਪਰਿਵਾਰ ਦੀ ਆਦਤ ਹੋਏਗੀ, ਇਹ ਰੰਧਾਵਾ ਪਰਿਵਾਰ ਦੀ ਨਹੀਂ। ਮੇਰੇ ਖਿਆਲ ਕਿ ਚਾਰ ਵਾਰੀ ਵੱਡੇ ਰੰਧਾਵਾ ਸਾਹਿਬ ਜਿੱਤੇ ਨੇ, ਪੰਜ ਵਾਰੀ ਮੈਂ ਜਿੱਤਿਆ, ਨੌ ਵਾਰੀ ਕਰਨਾ ਜਿੱਤਣਾ ਇਹ ਛੋਟੀ ਗੱਲ ਨਹੀਂ ਹੁੰਦੀ।
ਹੂੰ ਹੂੰ
ਇਸ ਕਰਕੇ ਇਹਨਾਂ ਲੋਕਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ। ਇਹਦਾ ਮਤਲਬ ਕਿ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਇਹਨੇ ਬੇਈਮਾਨ ਕਿਹਾ, ਇਹਦਾ ਤੇ ਮਤਲਬ ਇਹੋ ਹੀ ਆ ਨਾ।
ਉਹਨਾਂ ਨੇ ਤੁਹਾਡੇ ਉੱਪਰ ਨਿਸ਼ਾਨੇ ਲਗਾਏ ਨੇ ਕਿ ਰੰਧਾਵਾ ਸਾਹਿਬ ਨੇ ਆਪਣਾ ਰਸੂਖ ਜਿਹੜਾ ਉੱਥੇ ਵਰਤਿਆ,
ਨਹੀਂ ਨਹੀਂ, ਰਸੂਖ ਤੇ ਮੈਂ ਵਰਤਣਾ ਹੀ ਹੈ ਕਿ ਮੇਰੇ ਹੁਣ ਵੀ ਰਸੂਖ ਹੀ ਹੈ। ਆ ਕਿਹੜੀ ਗਲਤ ਵਰਤ, ਇਹਦਾ ਮਤਲਬ ਕਿ ਜਿਹੜੇ ਇਹ ਲੋਕ ਨੇ ਇਹ ਬੇਈਮਾਨ ਇਹਨਾਂ ਨੂੰ ਸਮਝਦਾ ਕਿ ਜਿਨ੍ਹਾਂ ਨੂੰ ਕਹਿੰਦਾ ਕਿ ਗਲਤ ਰਸੂਖ ਵਰਤਿਆ।
ਗਲਤ ਪਾਸੇ ਨੂੰ ਕਹਿੰਦੇ ਵਰਤਿਆ ਸੀਗਾ ਉਹ।
ਆ ਜਿਨ੍ਹਾਂ ਦੇ ਘਰ ਚੋਂ ਆਏ ਆ, ਇਹਦੇ ਰਵੀਕਰਨ ਕਾਹਲੋਂ ਦੇ ਅਕਾਲੀ ਵੇਲੇ ਦੇ ਬੰਦੇ ਸੀਗੇ ਜਾਂ ਪਹਿਲੀ ਟਾਈਮ 'ਚ ਵੀ, ਤੇ ਅੱਜ ਤੱਕ ਅਕਾਲੀ ਉਹਨਾਂ ਤੋਂ ਅਸੀਂ ਸੁਣਿਆ ਨਹੀਂ।
ਹੂੰ
ਉਹਨਾਂ ਨੇ ਕਿਹਾ ਕਿ ਉੱਨੀ ਸੌ ਅੱਸੀ ਦੇ ਵਿੱਚ ਅਸੀਂ ਵੱਡੇ ਰੰਧਾਵਾ ਸਾਨੂੰ ਵੋਟ ਪਾਈ, ਉਹਦੇ ਬਾਅਦ ਅਸੀਂ ਅਕਾਲੀ ਦਲ 'ਚ ਚਲੇ ਸੀਗੇ।
ਜੀ
ਕਿੰਨੇ ਚਾਲੀ ਸਾਲਾਂ ਬਾਅਦ ਪਾਰਟੀ ਚੋਂ ਇਹਦੇ ਤੋਂ ਇਹਦਾ ਮਤਲਬ ਇਹਦਾ ਤੇ ਮੈਂ ਗਲਤ ਰਸੂਖ ਵਰਤਿਆ। ਇਹ ਜਿਹੜੀ ਚੀਜ਼ ਹੈ, ਇਹ ਇਹਨਾਂ ਅਕਾਲੀ ਦਲ ਵਾਲਿਆਂ ਲੋਕਾਂ 'ਚ ਹੈਗੀ ਹੈ, ਸਾਡੇ 'ਚ ਹੈ ਨਹੀਂ।
ਸਰ, ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕਾ ਰੰਧਾਵਾ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ। ਜਦੋਂ ਇਹ ਹਲਕਾ ਜਿਹੜਾ ਹੋਂਦ ਦੇ ਵਿੱਚ ਨਹੀਂ ਸੀ ਆਇਆ, ਇਹਨਾਂ ਪਿੰਡਾਂ ਦੇ ਵਿੱਚੋਂ ਹੀ ਤੁਹਾਡੇ ਫਾਦਰ ਸਾਹਿਬ ਜਿੱਤਦੇ ਰਹੇ ਨੇ। ਉਸ ਤੋਂ ਬਾਅਦ ਤੁਸੀਂ ਇਸ ਹਲਕੇ ਦੇ ਵਿੱਚ ਜਿਹੜੀ ਆ ਸੇਵਾ ਨਿਭਾ ਚੁੱਕੇ ਹੋ, ਹੁਣ ਤੁਹਾਡੇ ਧਰਮ ਪਤਨੀ ਜਿਹੜੇ ਨੇ ਇੱਥੇ ਚੋਣ ਅਖਾੜੇ ਦੇ ਵਿੱਚ ਨੇ। ਪਰ GURDEEP SINGH RANDHAWA ਉਹਨਾਂ ਦੇ ਨਾਲ ਜਦੋਂ ਗੱਲ ਹੁੰਦੀ ਹੈ, ਕਹਿੰਦੇ ਹੁਣ ਰੰਧਾਵਿਆਂ ਦਾ ਗੜ੍ਹ ਜਿਹੜਾ ਹੁਣ ਰੰਧਾਵਾ ਹੀ ਤੋੜੂਗਾ ਕਹਿੰਦੇ।
ਇਹੋ ਜਿਹਾ ਮੈਂ ਤੈਨੂੰ ਇਹਨੂੰ ਛੱਡਿਆ, ਉਹਦੇ ਉਹਦੇ ਪਿੰਡ 'ਚ ਹੀ ਮੈਂ ਬੰਦੇ ਤੋੜ ਕੇ ਆਇਆ ਤੇ ਜਿਹੜੇ ਤੋੜੇ ਨੇ ਉਹ ਵੀ ਰੰਧਾਵੇ ਹੀ ਨੇ।
ਹੂੰ ਹੂੰ
ਇਹਦੇ ਇਹ ਜਿਹੜੇ ਪਹਿਲੀ ਗੱਲ ਤੇ ਸਿੱਖੀ ਦੇ ਵਿੱਚ ਕੋਈ ਵੀ ਸਿੱਖ ਇਹੋ ਜਿਹਾ ਸੈਕੂਲਰ ਆ, ਉਹ ਇਹ ਨਹੀਂ ਕਹਿੰਦਾ ਕਿ ਮੈਂ ਆਹ ਵਾਂ ਤੇ ਮੈਂ ਆਹ ਤੋੜੂ।
ਹੂੰ ਹੂੰ
ਇਹ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਕਰਦੇ ਰਹੇ। ਇਹਨੂੰ ਮੈਂ ਹਰਾਇਆ, ਬਾਈ 'ਚ ਵੀ ਹਰਾਇਆ, ਚੌਵੀ 'ਚ ਫਿਰ ਇਹਨਾਂ ਦੇ ਧੌਣ ਤੇ ਗੋਡਾ ਰੱਖ ਕੇ ਜਿੱਤਿਆ।
ਹੂੰ ਹੂੰ।
ਤੇ ਫਿਰ ਇਹ ਜੋ ਗੱਲਾਂ ਕਰਨੀਆਂ, ਫਜ਼ੂਲ ਗੱਲਾਂ ਕਰਨੀਆਂ, ਮੇਰੇ ਖਿਆਲ ਮਤਲਬ ਨਹੀਂ ਰੱਖਦੀਆਂ, ਕਿਉਂਕਿ ਨਾ ਮੇਰਾ ਲੈਵਲ ਆ ਕਿ ਜਿੱਥੇ ਕਿ ਆਪਾਂ ਪਹੁੰਚ ਗਏ ਹਾਂ, ਨਾ ਇਹੋ ਜਿਹੀ ਗੰਦੀ ਜ਼ਬਾਨ ਮੈਨੂੰ ਬੋਲਣੀ ਆਉਂਦੀ ਹੈ। ਤੇ ਉਹ ਉਹ ਬੋਲਦਾ ਜਿਹੜਾ ਘਬਰਾਇਆ ਹੁੰਦਾ। ਆਪਾਂ ਤੇ ਗੁਰੂ ਮਹਾਰਾਜ ਤੇ ਡੋਰ ਰੱਖੀ ਹੈ, ਜਿੱਤਾਂਗੇ।
ਸਰ, ਪਰਿਵਾਰਵਾਦ ਨੂੰ ਲੈ ਕੇ ਰੰਧਾਵਾ ਸਾਹਿਬ ਦੇ ਉੱਪਰ ਲਗਾਤਾਰ ਜਿਹੜੇ ਨੇ ਸਵਾਲ ਖੜੇ ਕੀਤੇ ਜਾ ਰਹੇ।
ਮੇਰੀ ਮੈਨੂੰ ਇੱਕ ਮਿੰਟ ਦੱਸੋ, ਤੁਸੀਂ ਮੈਨੂੰ ਸਵਾਲ ਕੀਤਾ, ਪਹਿਲਾਂ ਮੈਨੂੰ ਜਵਾਬ ਦੇ ਦਿਓ।
ਜੀ ਸਰ। ਜੀ ਸਰ।
ਪਰਿਵਾਰਵਾਦ ਹੁੰਦਾ ਕੀ ਹੈ, ਦੱਸੋ।
ਸਰ, ਤੁਸੀਂ ਮੈਂਬਰ ਪਾਰਲੀਮੈਂਟ ਜਿਹੜੇ ਨੇ ਤੁਸੀਂ ਬਣ ਚੁੱਕੇ ਹੋ, ਲੋਕਾਂ ਨੇ ਤੁਹਾਨੂੰ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਵਿਧਾਨ ਸਭਾ ਦਾ ਆਪਣਾ ਨੁਮਾਇੰਦਾ ਬਣਾਇਆ ਸੀ।
ਹਾਂ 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 ਇਹ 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 ਮੇਰੇ ਫਾਦਰ, ਇੱਕ ਮਿੰਟ ਖੜੋ ਜਾਓ, ਉਹਨਾਂ ਦਾ ਮੈਂ ਤੁਹਾਨੂੰ ਜਵਾਬ ਦਿਆਂ।
ਤੇ ਹਾਂਜੀ ਹਾਂਜੀ ਸਰ। ਜੀ ਸਰ।
ਪਰਿਵਾਰਵਾਦ ਲੋਕ ਵੋਟ ਪਾਉਂਦੇ ਨੇ ਕਿ ਮੈਂ ਅਪੁਆਇੰਟ ਕਰਦਾ?
ਕਿਸੇ ਹੋਰ ਹਲਕੇ ਦੇ ਹੋਰ ਨੁਮਾਇੰਦੇ ਨੂੰ ਤਾਂ ਮੌਕਾ ਮਿਲ ਸਕਦਾ ਨਾ, ਇਹ ਵਿਰੋਧੀ ਸਰ ਸਵਾਲ ਲਗਾਤਾਰ ਕੱਟ ਚੱਕ ਰਹੇ ਨੇ।
ਨਹੀਂ, ਤੇ ਉੱਥੇ ਜੇ ਕੋਈ ਉੱਥੋਂ ਨਹੀਂ ਵਿਰੋਧੀ ਮੀਤ ਹੇਰ ਨੇ ਆਪਣਾ ਰਿਸ਼ਤੇਦਾਰ ਕਿਉਂ ਦਿੱਤਾ? ਇਹਨਾਂ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਇਹਨਾਂ ਕੋਲ ਫਿਰਦਾ? ਉਹਦਾ ਚੱਬੇਵਾਲ ਦਾ ਮੁੰਡਾ ਨਹੀਂ ਇਹਨਾਂ ਨੇ ਇਲੈਕਸ਼ਨ 'ਚ ਖੜਾ ਕੀਤਾ? ਇਹ ਪਰਿਵਾਰਵਾਦ ਆ? ਮੈਂ ਬਿਲਕੁਲ ਨਹੀਂ ਇਹਨੂੰ ਪਰਿਵਾਰਵਾਦ। ਲੋਕ ਜਿਤਾਉਂਦੇ ਨੇ, ਪਰਿਵਾਰ ਨਹੀਂ ਜਿਤਾਉਂਦੇ। ਲੋਕਾਂ 'ਚ ਪਿਆਰ ਹੈ ਮੇਰਾ ਤਾਂ ਮੈਂ ਜਿੱਤਦਾ।
ਸਰ
ਪਰਿਵਾਰਵਾਦ ਪਰਿਵਾਰਵਾਦ ਉਹਨੂੰ ਕਹਿੰਦੇ ਆ ਕਿ ਜੇ ਮੈਂ ਵਾਂ, ਮੈਂ ਆਪਣਾ ਮੁੰਡਾ ਰਾਜਾ ਵਾਂ ਤੇ ਰਾਜਾ ਬਣਾ ਦਿੱਤਾ, ਉਹਨੂੰ ਪਰਿਵਾਰਵਾਦ ਕਹਿੰਦੇ।
ਹੂੰ ਹੂੰ
ਲੋਕਾਂ ਨੇ ਇੱਕ ਲੱਖ ਅੱਸੀ ਹਜ਼ਾਰ ਲੋਕਾਂ ਨੇ ਵੋਟ ਪਾਉਣੀ, ਜਿਹਨੂੰ ਪਾਉਣਗੇ ਤੇ ਉਹੀ ਜਿੱਤੇਗਾ।
ਹੂੰ ਸਰ, ਹੁਣ ਜੇਕਰ ਗੱਲ ਕਰੀਏ, ਤੁਹਾਡੇ ਪੋਸਟਰਸ ਮੈਂ ਦੇਖ ਰਿਹਾ ਸੀ ਤੁਹਾਡੀਆਂ ਤੁਹਾਡੇ ਵਰਕਰਸ ਦੀਆਂ ਗੱਡੀਆਂ ਦੇ ਉੱਪਰ ਲੱਗੇ ਹੋਏ ਨੇ, ਤੁਹਾਡੀਆਂ ਗੱਡੀਆਂ ਦੇ ਉੱਪਰ ਲੱਗੇ ਹੋਏ ਨੇ, ਕਹਿੰਦੇ ਉੱਥੇ ਵੀ ਹੁਣ ਤਾਂ ਹਾਈ ਕਮਾਨ ਦੀ ਜਿਹੜੀ ਆ ਫੋਟੋ ਤੱਕ ਗਾਇਬ ਕਰ ਦਿੱਤੀ ਗਈ ਆ। Sukhjinder Singh Randhawa ਇੰਨੇ ਕੁ ਉੱਚੇ ਆਪਣੇ ਆਪ ਨੂੰ ਸਮਝਣ ਲੱਗ ਗਏ ਨੇ ਕਿ ਉਹ ਹਾਈ ਕਮਾਨ ਨੂੰ ਵੀ ਆਪਣੇ ਤੋਂ ਥੱਲਾ ਸਮਝ ਰਹੇ ਨੇ।
ਉਹ ਤੇ ਵੇਖੋ, ਜਿੱਥੇ ਜ਼ਰੂਰਤ ਹੁੰਦੀ ਆ ਉੱਥੇ ਜ਼ਰੂਰ ਲੱਗਦੀਆਂ ਨੇ।
ਹੂੰ
ਫੋਟੋਆਂ ਦੇ ਵਿੱਚ RAHUL GANDHI ਮੇਰੇ ਲੀਡਰ ਨੇ, ਉਹਨਾਂ ਦੀਆਂ ਫੋਟੋ ਲੱਗਦੀਆਂ, ਖੜਗੇ ਜੀ ਦੀਆਂ ਲੱਗਦੀਆਂ।
ਹੂੰ
ਇਹ ਜਿਹੜੀਆਂ ਗੱਡੀਆਂ ਹੁੰਦੀਆਂ ਨੇ, ਇਹਨਾਂ ਦੇ ਉੱਤੇ ਲੋਕੀ ਆਪਣਾ ਆਪ ਬਣਾਉਂਦੇ ਨੇ, ਜਿਹੜਾ ਉਹਨਾਂ ਪਸੰਦ ਉਹਨੂੰ ਲਾਉਂਦੇ ਨੇ।
ਹੂੰ ਸਰ, ਗੱਲ ਹੁਣ ਮੈਂ ਤੁਹਾਡੇ ਕਾਰਜਕਾਲ ਦੀ ਕਰਦਾ। ਤੁਸੀਂ ਡਿਪਟੀ ਸੀਐਮ ਰਹਿੰਦੇ ਹੋ, ਤੁਸੀਂ ਜੇਲ੍ਹ ਮੰਤਰੀ ਰਹਿੰਦੇ ਹੋ, ਤੁਸੀਂ home minister of the state ਰਹਿੰਦੇ ਹੋ। ਬੜੇ ਵੱਡੇ ਚੈਲੰਜ ਹੁੰਦੇ ਨੇ ਇੱਕ ਹੋਮ ਮਿਨਿਸਟਰ ਦੇ ਲਈ। ਤੁਹਾਡੀ ਬਾਰਡਰ ਏਰੀਆ ਹੈਗਾ, ਬਾਰਡਰ ਦੇ ਨਾਲ ਲੱਗਦਾ ਇਲਾਕਾ ਹੈਗਾ, ਨਸ਼ੇ ਦੀ ਸਮੱਸਿਆ ਨੂੰ ਲੈ ਕੇ ਲਗਾਤਾਰ ਸਵਾਲ ਚੱਕੇ ਜਾ ਰਹੇ ਨੇ। ਉੱਥੇ ਕੀ ਕੁਝ ਕੀਤਾ ਜਾ ਸਕਦਾ ਦੀ ਤੁਹਾਡੇ ਕਾਰਜਕਾਲ ਦੇ ਵਿੱਚ ਜਿਸ ਤੋਂ ਤੁਹਾਨੂੰ ਲੱਗਦਾ ਕਿ ਮੈਂ ਖੁੰਝ ਚੁੱਕਿਆ?
ਵੇਖੋ, ਤੁਹਾਨੂੰ ਮੇਰੀ ਗੱਲ ਸੁਣ, ਤੁਹਾਨੂੰ ਪਤਾ ਹੋਣਾ ਕਿ ਜੇ ਤੇ ਤੁਸੀਂ ਅਸੈਂਬਲੀ ਦੀ ਸੈਸ਼ਨ ਦੇਖੇ ਹੋਣੇ, ਉੱਥੇ ਮੈਂ ਓਪਨਲੀ ਆਪਣੇ ਚੀਫ ਮਿਨਿਸਟਰ ਦੇ ਅਗੇਂਸਟ ਬੋਲਦਾ ਸਾਂ ਕਿ ਤੁਸੀਂ ਨਹੀਂ ਕੁਝ ਵੀ ਕਰਦੇ।
ਜੀ। ਹੂੰ ਹੂੰ
ਮੈਂ ਮੀਟਿੰਗਸ ਜਿਹੜੀਆਂ ਆਉਂਦੀਆਂ ਸੀ ਸਾਡੀ ਪੁਲਿਸ ਡਿਪਾਰਟਮੈਂਟ ਦੀਆਂ, ਸੀਐਮ ਦੇ ਕੋਲ, ਮੇਰੇ ਕੋਲ ਜੇਲ੍ਹ ਸੀ, ਤੇ ਮੈਂ ਇਹ ਵੀ ਕਹਿੰਦਾ ਰਿਹਾ ਕਿ ਜੇਲ੍ਹ ਡਿਪਾਰਟਮੈਂਟ ਜੇ ਠੀਕ ਕਰ ਲਈਏ ਤੇ ਸੱਠ ਪਰਸੈਂਟ ਪੰਜਾਬ ਦਾ, ਮੈਂ ਓਪਨ ਓਪਨ ਕਹਿੰਦਾ ਰਿਹਾ, ਮੈਂ ਅਖਬਾਰਾਂ 'ਚ ਕਹਿੰਦਾ ਰਿਹਾ ਕਿ ਸੱਠ ਪਰਸੈਂਟ ਅਸੀਂ ਕ੍ਰਾਈਮ ਕੰਟਰੋਲ ਕਰ ਲੈਂਦੇ ਹਾਂ।
ਹੂੰ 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 ਬਿਲਕੁਲ ਬਿਲਕੁਲ ਜੀ ਬਿਲਕੁਲ ਹੂੰ
ਪਰ ਉਸ ਵੇਲੇ ਦਾ ਹੋਮ ਡਿਪਾਰਟਮੈਂਟ ਜਿਹੜਾ ਸੀ ਸੀਐਮ ਕੋਲ ਸੀ। ਤੇ ਜਿਹੜਾ ਤੁਸੀਂ ਮੈਨੂੰ ਕਹਿੰਦੇ ਤੁਸੀਂ ਹੋਮ ਮਿਨਿਸਟਰ, ਇੱਕ ਮਹੀਨੇ ਦੇ ਵਿੱਚ ਬੰਦਾ ਕਰ ਕੀ ਸਕਦਾ?
ਹੂੰ
ਉਦੋਂ ਵੀ ਮੈਂ ਲਿਖ ਕੇ ਭੇਜਿਆ ਸੀ ਕਿ ਜੇਲ੍ਹ ਡਿਪਾਰਟਮੈਂਟ ਦਾ ਆਪਣਾ ਇੰਡੀਪੈਂਡੈਂਟ ਇੰਟੈਲੀਜੈਂਸ ਵਿੰਗ ਹੋਣਾ ਚਾਹੀਦਾ।
ਹੂੰ
ਪਰਮਾਨੈਂਟਲੀ ਜੇਲ੍ਹਾਂ ਦੇ ਵਿੱਚ ਇੰਟੈਲੀਜੈਂਸ ਵਿੰਗ ਜਿਹੜਾ ਕੰਮ ਕਰਨਾ ਚਾਹੀਦਾ। ਇਹ ਭੇਜਦੇ ਨੇ, ਅੰਦਰੋਂ ਬਾਹਰ ਚਲੇ ਜਾਂਦੇ, ਆ ਕੇ ਪਤਾ ਹੁੰਦਾ ਕਿ ਅੱਜ ਸੀ I D ਵਾਲਾ ਆਇਆ, ਉਹਦੇ ਅੱਜ ਇੱਦਾਂ ਕਰੋ। ਜੇ ਤੁਹਾਡੇ ਡਿਪਾਰਟਮੈਂਟ ਦਾ ਆਪਣਾ ਪੱਕਾ ਹੋਏਗਾ ਤਾਂ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਕੰਟਰੋਲ ਕੀਤਾ ਜਾ ਸਕਦਾ। ਦੂਸਰੀ ਚੀਜ਼ ਹੈ ਕਿ ਜਿਹੜੇ ਕਹਿੰਦੇ ਨੇ ਜੈਮਰ ਲਾਉਣੇ, ਇਹ ਜੈਮਰ ਠੀਕ ਹੈ, ਬਠਿੰਡਾ ਜੇਲ੍ਹ 'ਚ ਮੈਂ ਲਾਇਆ, ਕਿਸੇ ਹੋਰ ਨੇ ਨਹੀਂ ਲਾਇਆ, ਤੇ ਨਾ ਹੀ ਕਿਸੇ 'ਚ ਜ਼ਰੂਰਤ ਪਈ ਸੀ ਇਹਨਾਂ ਦੇ ਨਾਲ ਪੰਗਾ ਲੈਣ ਦੀ।
ਹੂੰ ਜੀ, ਹੂੰ
ਉੱਥੇ ਮੈਂ ਜੈਮਰ ਲਾਇਆ ਔਰ ਆਈ ਬੀ ਦੇ ਕੋਲੋਂ ਟਰਾਇਲ ਬੇਸਿਸ ਤੇ ਫ੍ਰੀ ਫੰਡ ਚਲਵਾਇਆ।
ਹੂੰ
ਇਹ ਵੀ ਨਹੀਂ ਕਿ ਗਵਰਨਮੈਂਟ ਦੇ ਮੈਂ ਪੈਸੇ ਲਵਾਵਾਂ ਤੇ ਉਹਨੂੰ ਕਰਾਂ। ਇਹਨਾਂ ਕੋਲ ਤੇ ਸਾਲ ਉਹਦੇ ਰਿਪੇਅਰ ਨਹੀਂ ਹੋ ਸਕੀ, ਬੰਦ ਰਹੇ ਉੱਥੇ ਬਠਿੰਡਾ ਜੇਲ੍ਹ ਦੇ ਵਿੱਚ। ਉਹ ਹਰ ਹਰ ਮਹੀਨੇ ਉਹਦੀ ਮੇਨਟੇਨੈਂਸ ਲਈ ਬੰਦਾ ਆਉਂਦਾ ਵਾ ਉੱਥੋਂ ਕੰਪਨੀ ਚੋਂ, ਉਹਨਾਂ ਕੋਲ ਉਹ ਨਹੀਂ ਫੀਸ ਦਿੱਤੀ ਦਿੱਤੀ ਗਈ। ਤੋ ਜਿਹੜੀ ਇਹ ਮੈਂ ਇਸ ਕਰਕੇ ਗੱਲ ਦੱਸੀ ਆ ਕਿ ਜੇਲ੍ਹਾਂ ਦੇ ਵਿੱਚ ਜੈਮਰ ਹੋਣੇ ਬਹੁਤ ਜ਼ਰੂਰੀ ਨੇ, ਤਾਂ ਕਿ ਗੁੰਡੇ ਜਿਹੜੇ ਨੇ ਅੰਦਰੋਂ ਗੱਲ ਨਾ ਕਰ ਸਕਣ।
ਹੂੰ
ਔਰ ਐਵੇਂ ਕਰ ਜਾਂਦੇ ਕਿ ਜੇਲ੍ਹ 'ਚ ਸ਼ਰੀਫ ਆਦਮੀ ਕਦੀ ਗੱਲ ਨਹੀਂ ਕਰਦਾ, ਜਦੋਂ ਵੀ ਕਰਦਾ ਉਹ ਕ੍ਰਿਮੀਨਲ ਜਿਹੜਾ ਟੌਪ ਦਾ, ਉਹਦੇ ਕਾਲਾਂ ਜਿਹੜੀ ਹੁੰਦੀ।
ਜੀ। ਸਰ, ਤੁਸੀਂ ਸਰਕਾਰੀ ਤੰਤਰ ਨੂੰ ਬਹੁਤ ਨੇੜਿਓਂ ਸਮਝਿਆ, ਤੁਸੀਂ ਜਿਹੜਾ ਹੋਮ ਮਿਨਿਸਟਰ ਰਹੇ ਹੋ, ਬੇਸ਼ੱਕ ਬਹੁਤ ਥੋੜਾ ਸਮਾਂ ਰਹੇ ਹੋ, deputy C M of the state ਰਹੇ ਹੋ, ਤੁਸੀਂ ਜੇਲ੍ਹ ਮੰਤਰੀ ਰਹੇ ਹੋ। ਜੇਕਰ ਗੱਲ ਕਰੀਏ ਨਸ਼ੇ ਦੀ, ਤੁਸੀਂ ਵੀ ਗੱਲ ਕਹੀ ਕਿ ਜੇਲ੍ਹਾਂ ਦੇ ਵਿੱਚੋਂ ਬਹੁਤ ਵੱਡੇ ਲੈਵਲ ਤੇ ਜਿਹੜਾ
ਜੇਲ੍ਹ ਦੇ ਵਿੱਚੋਂ ਨਸ਼ਾ ਨਹੀਂ ਹੁੰਦਾ।
ਹੂੰ
ਜੇਲ੍ਹ ਦੇ ਵਿੱਚੋਂ ਜਿਹੜੀ ਵੇਖੋ ਬੜਾ ਮੈਂ ਦੱਸਦਾ ਨਾ, ਜੇਲ੍ਹ ਦੇ ਵਿੱਚ ਬੜਾ ਨੋਟੋਰੀਅਸ ਬਣ ਗਿਆ, ਕੌਕਸ ਬਣ ਗਿਆ।
ਬੇਸ ਤਾਂ ਉੱਥੇ ਹੀ ਸੈੱਟ ਕੀਤਾ ਜਾਂਦਾ ਜੀ ਸਰ। ਹੂੰ ਹੂੰ
ਜੇਲ੍ਹ ਦੇ ਵਿੱਚੋਂ ਤੁਸੀਂ ਰੈਡੀਕਲ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਨੇ, ਗੈਂਗਸਟਰ ਇੱਥੇ ਬੈਠੇ ਨੇ, ਡਰੱਗ ਵੇਚਣ ਵਾਲੇ ਇੱਥੇ ਬੈਠੇ, ਇਹਨਾਂ ਦਾ ਤਿੰਨਾਂ ਦਾ ਨੈਕਸਸ ਬਣ ਗਿਆ।
ਹੂੰ ਹੂੰ ਹੂੰ
ਇਹ ਤੋੜਨਾ ਬਹੁਤ ਸਟੇਟ ਲਈ ਜ਼ਰੂਰੀ ਹੈ। ਉਹ ਜਿਹੜਾ ਇਹ ਇਸ ਇਸ ਗਵਰਨਮੈਂਟ ਦੇ ਤੇ ਭਲਾ ਵੱਸੋਂ ਹੀ ਬਾਹਰ ਆ, ਇਹਨੂੰ ਤੇ ਇਹਨਾਂ ਨੂੰ ਤੇ ਸਲਾਹ ਵੀ ਨਹੀਂ ਦੇਣੀ ਚਾਹੀਦੀ ਤੇ ਨਾ ਇਹਨਾਂ ਤੇ ਆਸ ਰੱਖਣੀ ਚਾਹੀਦੀ ਆ ਤੇ ਕੁਝ ਕਰ ਸਕਦੇ। ਇਹਦੇ ਬਾਰੇ ਬੜਾ ਫਰਮ ਡਿਸੀਜਨ ਲੈਣੇ ਪੈਣੇ ਆ, ਬੜੇ ਸਖਤ ਡਿਸੀਜਨ ਲੈਣੇ ਪੈਣੇ।
ਮੈਂ ਸਰ ਇਹੀ ਪੁੱਛ ਰਿਹਾ ਸੀ, ਤੁਹਾਡੇ ਕੋਲ ਸਿਆਸਤ ਦਾ ਕਾਫੀ ਲੰਮਾ ਤਜਰਬਾ ਹੈ, ਤੁਹਾਡੇ ਬਲੱਡ ਦੇ ਵਿੱਚ ਸਿਆਸਤ ਹੈਗੀ ਆ, ਹਨਾ? ਇਹ ਨੈਕਸਸ ਜਿਹੜਾ ਬਣਿਆ ਹੋਇਆ ਜੇਲ੍ਹਾਂ ਦੇ ਵਿੱਚੋਂ, ਜਿਹੜੀ ਦੁਨੀਆ ਇਹ ਚੱਲ ਰਹੀ ਹੈ, ਕਾਲੀ ਦੁਨੀਆ ਗਲਤ ਅਨਸਰਾਂ ਦੀ ਚੱਲ ਰਹੀ ਹੈ, ਇਹ ਟੁੱਟੇਗਾ ਕਿਵੇਂ? ਤੁਸੀਂ ਵੀ ਸਰਕਾਰ ਦੇ ਵਿੱਚ ਰਹੇ ਹੋ, ਤੁਸੀਂ ਵੀ ਵੱਡੇ ਵੱਡੀਆਂ ਦਾਅਵੇ ਕੀਤੇ ਸੀ ਨਾ, ਗੱਲਾਂ ਕੀਤੀਆਂ, ਤੁਸੀਂ ਹੁਣ ਵੀ ਕਹਿ ਰਹੇ ਹੋ ਕਿ ਮੈਂ ਕੋਸ਼ਿਸ਼ਾਂ ਕੀਤੀਆਂ ਨੇ, ਕੀ ਇਹ ਕੋਸ਼ਿਸ਼ਾਂ ਬੂਰ ਨਹੀਂ ਪੈ ਰਹੀਆਂ ਸਰ?
ਮੈਂ ਇਹਦੇ 'ਚ ਮੈਂ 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 ਸਿਰਫ ਆਪਣੇ ਜੇਲ੍ਹ ਡਿਪਾਰਟਮੈਂਟ ਦੀ ਕੋਸ਼ਿਸ਼ ਕਰ ਦੱਸ ਸਕਦਾ।
ਜੀ ਜੀ ਬਿਲਕੁਲ, ਜੇਲ੍ਹਾਂ ਦੀ ਲੈ ਕੇ ਹੀ ਪੁੱਛ ਰਿਹਾ ਸਰ।
ਜੇ ਜੇਲ੍ਹ ਜੇਲ੍ਹ ਦੇ ਵਿੱਚ, ਜੇਲ੍ਹ ਦੇ ਨਾਲ ਪੰਜਾਬ ਪੁਲਿਸ ਦਾ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ ਹੈ।
ਹੂੰ ਬਿਲਕੁਲ।
ਮੋਬਾਈਲ ਫੜਦੇ ਹੋ, ਉਹਦਾ ਸਿਮ ਕਾਰਡ ਫੜਦੇ ਹੋ, ਉਹਦੇ ਸਿਮ ਕਾਰਡ ਦੀ ਮੇਰਾ ਖਿਆਲ ਹੈ ਕਿ ਮੈਂ ਬਹੁਤ ਹਜ਼ਾਰਾਂ 'ਚ ਫੜ ਲਏ, ਪਰ ਪੰਜਾਬ ਪੁਲਿਸ ਨੇ ਇੱਕ ਵੀ ਸਿਮ ਕਾਰਡ ਤੇ ਲਿਆ ਕੇ ਬੰਦਾ ਨਹੀਂ ਪੇਸ਼ ਕੀਤਾ।
ਹੂੰ ਹੂੰ ਹੂੰ
ਔਰ ਮੇਰੀਆਂ ਚਿੱਠੀਆਂ ਜਾਂਦੀਆਂ ਰਹੀਆਂ ਨੇ।
ਹੂੰ
ਔਰ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਨਾਲ ਮੀਟਿੰਗ, ਉਹਦੇ ਬਕਾਇਦਾ ਇਸੇ ਤੇ ਮੀਟਿੰਗ ਸੱਦੀ ਗਈ ਕਿ ਜੀ ਇਹ ਕੀ ਕਰ ਰਹੇ ਹੋ, ਕਿਉਂ ਲੱਗੇ ਹੋ ਮਾਰਨ, ਇਹਨਾਂ ਨੂੰ ਅਸੀਂ ਫੜ ਕੇ ਦਿੰਦੇ ਹਾਂ ਕਿ ਆਹ ਲਓ ਮੋਬਾਈਲ ਲਓ, ਇਹਦਾ ਕੱਢੋ ਕਿ ਕਿੰਨੇ ਦਿੱਤਾ, ਫੇਰ ਹੀ ਚੋਰ ਫੜਿਆ ਜਾਏਗਾ। ਤੇ ਜਿਹਦੇ ਨਾਂ ਤੇ ਮੋਬਾਈਲ ਤੇ ਕਿੰਨੇ ਲੈ ਕੇ ਗਿਆ, ਉਹਨੂੰ ਜਦੋਂ ਕੱਢਾਂਗੇ ਤੇ ਅੰਦਰ ਜਿਹੜਾ ਗਿਆ ਮੋਬਾਈਲ ਤਾਂ ਆਪਣੇ ਆਪ ਹੀ ਪਤਾ, ਸਿਮ ਜਦੋਂ ਜਾਏਗਾ ਅੰਦਰ, ਮੋਬਾਈਲ ਦੇ ਬਜਾਏ ਸਿਮ ਜਿਹੜਾ ਸੀ ਉਹ ਜ਼ਿਆਦਾ ਜਾਂਦੇ ਨੇ।
ਹੂੰ ਡੀਜੀਪੀ ਪੰਜਾਬ ਦੀ ਜਵਾਬਦੇਹੀ ਤੈਅ ਨਹੀਂ ਕੀਤੀ ਜਾ ਸਕਦੀ ਸਰ ਇਸ ਮਾਮਲੇ ਦੇ?
ਕੀਤੀ ਕੀਤੀ ਸੀ, ਪਰ ਉਹ ਜਵਾਬਦੇਹੀ ਮੈਂ ਨਹੀਂ ਤੈਅ ਕਰਨੀ, ਮੈਂ ਏਡੀਜੀਪੀ ਜੇਲ੍ਹ ਦੀ ਜਵਾਬਦੇਹੀ ਤੈਅ ਕਰ ਸਕਦਾ ਸੀ।
ਹੂੰ ਹੂੰ
ਉਹ ਅੱਗੋਂ ਕਹਿ ਦਿੰਦਾ ਜੀ ਆਹ ਲਓ ਜੀ, ਕਰਾਓ ਇਨਕੁਆਰੀ, ਔਰ ਉਹਨਾਂ ਦੇ ਸਾਰਿਆਂ ਦੇ ਵਿੱਚ ਬੈਠ ਕੇ ਕਰੀ ਦੀ ਸੀ ਗੱਲ ਜੀ।
ਹੂੰ
ਆਹ ਤੁਹਾਡਾ ਕੁੰਵਰ ਵਿਜੇ ਪ੍ਰਤਾਪ ਹੈ, ਜਿਹਦੇ ਕਹਿਣ ਤੇ ਮੈਂ ਦੋ, ਇੱਕ ਪਟਿਆਲੇ ਦਾ ਸੁਪਰਡੈਂਟ ਜੇਲ੍ਹ ਤਿੰਨ ਸੌ ਗਿਆਰਾਂ ਲਾ ਕੇ ਡਿਸਮਿਸ ਕੀਤਾ ਸੀ, ਇੱਕ ਸੰਗਰੂਰ ਦੇ ਸੀ, ਉਹਨਾਂ ਤੇ ਐਫ ਆਈ ਆਰ ਕੀਤੀ, ਉਹਨਾਂ ਦੀ ਅਰੈਸਟ ਕੀਤੀ। ਤੇ ਜਿਹੜੇ ਮੇਰੇ ਕੋਲ ਕੰਮ ਹੋ ਸਕਦੇ ਉਹ ਮੈਂ ਕਰ ਕਰਦਾ ਰਿਹਾ।
ਸਰ ਇੱਕ ਨਾ ਪੰਜਾਬ ਦੇ ਵਿੱਚ ਕਾਫੀ ਵੱਡਾ ਮੁੱਦਾ ਮੰਨਿਆ ਜਾਂਦਾ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਆਉਂਦੀ ਹੈ, ਤੁਸੀਂ ਉਸ ਸਰਕਾਰ ਦਾ ਹਿੱਸਾ ਬਣਦੇ ਹੋ, ਤਾਂ ਕੈਪਟਨ ਸਾਹਿਬ ਗੁਰੂ ਗ੍ਰੰਥ ਸਾਹਿਬ ਦੀਆਂ ਹੁੰਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਦੀ ਗੱਲ ਕਰਦੇ ਨੇ, ਤੁਸੀਂ ਉਸ ਸਰਕਾਰ ਦੇ ਵਿੱਚ ਰਹਿੰਦੇ, ਉਹ ਨਹੀਂ ਦੇ ਪਾਏ ਸਰ।
ਦੇਖੋ ਮੇਰੀ ਇੱਕ ਇੱਕ ਇਹਦੇ ਇਹਦੇ ਨਹੀਂ, ਮੇਰੀ ਗੱਲ ਸੁਣੋ, ਇਹਨੂੰ ਪਹਿਲਾਂ ਸਟੱਡੀ ਕਰਿਓ, ਫਿਰ ਆਪਾਂ ਵਨ ਬਾਈ ਵਨ ਇਹਦੇ ਤੇ ਸੈਪਰੇਟ ਗੱਲ ਕਰਾਂਗੇ, ਇਸ ਸਰਕਾਰ ਤੇ ਵੀ ਉਸ ਸਰਕਾਰ ਦਾ ਵੀ।
ਹਾਂਜੀ। ਹੂੰ
ਉਹਦੇ ਤੇ ਮੈਂ ਤੁਹਾਡੇ ਤੋਂ ਬਾਅਦ ਚ ਕਰਾਂਗੇ, ਕਿਉਂਕਿ ਹੁਣ ਮੇਰੇ ਕੋਲ ਰਿਕਾਰਡ ਹੈ ਨਹੀਂ।
ਹੂੰ
ਤੇ ਤੁਹਾਨੂੰ ਮੈਂ ਕਰ ਦਾਂਗਾ ਕਿ ਇਸ ਸਰਕਾਰ ਨੇ ਅੱਜ ਤੱਕ ਇੱਕ ਪੂਣੀ ਨਹੀਂ ਕੱਤੀ ਉਹਦੇ ਚੋਂ, ਜਿਸ ਦਿਨ ਦੀ ਗਵਰਨਮੈਂਟ ਬਣੀ, ਔਰ ਮੈਕਸੀਮਮ ਜਿਹੜੀਆਂ ਸਜ਼ਾਵਾਂ ਕੀਤੀਆਂ ਉਹ ਸਾਡੀ ਸਰਕਾਰ ਨੇ ਕੀਤੀਆਂ, ਉਸ ਵੇਲੇ ਦੀ ਸਰਕਾਰ ਨੇ।
ਹੂੰ
ਪਰ ਉਹਦੇ 'ਚ ਕਮੀਆਂ ਸੀਗੀਆਂ, ਤੁਹਾਨੂੰ ਵੀ ਪਤਾ ਕਿ ਇਹ ਮੇਰੇ ਖਿਆਲ ਜਿਸ ਦਿਨ ਮੈਂ ਰਿਜ਼ਾਈਨ ਦਿੱਤਾ ਬਾਈ ਅਪ੍ਰੈਲ, ਪੱਚੀ ਅਪ੍ਰੈਲ, ਛੱਬੀ ਅਪ੍ਰੈਲ ਨੂੰ, ਤੇ ਚੌਵੀ ਨੂੰ ਮੇਰੀ ਸਟੇਟਮੈਂਟ ਆਈ ਸੀ ਕਿ ਜਿਹੜੀਆਂ ਬੇਅਦਬੀਆਂ ਦੇ ਉੱਤੇ ਗਵਰਨਮੈਂਟ ਦੀ ਕਮਜ਼ੋਰੀ ਹੈ ਔਰ ਆਪਣਾ ਪੱਖ ਕੋਰਟਾਂ ਵਿੱਚ ਸਖਤ ਤਰੀਕੇ ਨਾਲ ਨਹੀਂ ਕਰ ਰਹੀ।
ਹਾਂਜੀ। ਹੂੰ
ਇਹ ਮੇਰੀ ਸਟੇਟਮੈਂਟ ਸੀ ਤੇ ਮੈਂ ਛੱਬੀ ਨੂੰ ਕੈਬਨਿਟ 'ਚ ਰਿਜ਼ਾਈਨ ਦੇ ਕੇ ਉੱਠਿਆ ਸੀ ਤੇ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਕਿ ਤੂੰ ਗਲਤ ਆ,
ਹੂੰ ਸਰ, ਇਸ ਪ੍ਰਚਾਰ ਦੇ ਵਿੱਚ ਤੁਹਾਡੇ ਸੁਪੁੱਤਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਉਹ ਹਲਕੇ ਦੇ ਵਿੱਚ ਲੋਕਾਂ ਨਾਲ ਵਿਚਰ ਰਹੇ ਨੇ। ਕੀ ਇਹ ਤੁਹਾਡੇ ਸੁਪੁੱਤਰ ਦੀ ਦੋ ਹਜ਼ਾਰ ਸਤਾਈ ਦੇ ਲਈ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਜਾਣ ਪਛਾਣ ਕਰਵਾ ਰਹੇ ਹੋ?
ਨਹੀਂ, ਮੇਰੀ ਮੇਰੀ ਇੱਕ ਮਿੰਟ ਸੁਣ ਲਓ।
ਜੀ ਸਰ।
ਮੇਰੇ ਫਾਦਰ ਉਨਾਸੀ ਚ ਸੀਗੇ, ਇਲੈਕਸ਼ਨ ਲੜੇ, ਤੇ ਮੇਰਾ ਖਿਆਲ ਮੈਂ ਉਦੋਂ ਨੌ ਸਾਲ ਦਾ ਸੀ, ਤੇ ਮੈਂ ਆਪਣੇ ਪਿੰਡ 'ਚ ਝੰਡੇ ਲੈ ਕੇ ਨਿਆਣੇ ਨਾਲ ਜਿੰਦਾਬਾਦ ਜਿੰਦਾਬਾਦ ਕਰਦੇ ਫਿਰਦੇ ਸੀ।
ਹੂੰ ਹੂੰ
ਇਹ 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 ਇੰਟਰੋਡਕਸ਼ਨ ਨਹੀਂ ਹੁੰਦੀ।
ਹੂੰ
ਇੰਟਰੋਡਕਸ਼ਨ ਤੇ ਵੈਸੇ ਮੇਰੇ ਬੇਟੇ ਦੀ ਹੈਗੀ ਆ ਕਿ ਇਹ ਉਹਦਾ ਮੁੰਡਾ ਜੀ, ਤੇ ਜਿਹਦੀ ਮਦਰ ਇਲੈਕਸ਼ਨ ਲੜਦੀ ਹੋਈ ਜਾਂ ਫਾਦਰ ਲੜਦੀ ਹੋਈ, ਓਬਵੀਅਸਲੀ ਜਿਹੜੇ ਬੱਚੇ ਨੇ ਉਹ ਆਪ ਜਾ ਕੇ ਕਨਵੈਂਸਿੰਗ ਕਰਦੇ ਨੇ।
ਹੂੰ ਹੂੰ ਸਰ, ਤੁਹਾਡੇ ਵਾਈਫ ਨੂੰ ਟਿਕਟ ਜਿਹੜੀ ਆ ਪਾਰਟੀ ਹਾਈ ਕਮਾਨ ਦੇ ਵੱਲੋਂ ਦਿੱਤੀ ਗਈ ਆ, ਜਦੋਂ ਉਹਨਾਂ ਨੂੰ ਇਹ ਖਬਰ ਤੁਸੀਂ ਨੇ ਦਿੱਤੀ, ਉਹਨਾਂ ਦਾ ਰਿਐਕਸ਼ਨ ਕੀ ਸੀ? ਕਿਉਂਕਿ ਮੈਂ ਉਹਨਾਂ ਦੇ ਨਾਲ ਜਦੋਂ ਗੱਲਬਾਤ ਕਰਦਾ ਸੀ ਤਾਂ ਉਹ ਕਹਿੰਦੇ ਸੀ ਮੈਂ ਪਰਦੇ ਦੇ ਪਿੱਛੇ ਰੰਧਾਵਾ ਸਾਹਿਬ ਦੇ ਨਾਲ ਜ਼ਰੂਰ ਕੰਮ ਕੀਤਾ, ਪਰ ਇਸ ਤਰ੍ਹਾਂ ਦੇ ਨਾਲ ਸਾਹਮਣੇ ਆ ਕੇ ਮੈਨੂੰ ਕਹਿੰਦੇ ਥੋੜਾ ਔਖਾ ਲੱਗ ਰਿਹਾ।
ਨਹੀਂ ਵੇਖੋ, ਮੈਂ ਬਿਲਕੁਲ ਆਪ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਸੀ ਲੜਨਾ ਚਾਹੁੰਦਾ।
ਕਹਿੰਦੇ ਹੂੰ
ਹਾਈ ਕਮਾਂਡ ਨੇ ਹੁਕਮ ਕੀਤਾ।
ਹੂੰ
ਮੈਂ ਤੇ ਜਿਸ ਦਿਨ ਆਇਆ ਉੱਥੋਂ ਪੱਚੀ ਨੂੰ, ਚੌਵੀ ਨੂੰ ਇਲੈਕਸ਼ਨ ਖਤਮ ਹੋਈ, ਉੱਥੋਂ ਉਹਦੀ ਕੰਪੇਨ ਖਤਮ ਹੋਈ ਰਾਜਸਥਾਨ 'ਚ, ਤੇ ਮੈਂ ਚੌਵੀ ਰਾਤ ਨੂੰ, ਚੌਵੀ ਮਾਰਨਿੰਗ ਨੂੰ ਮੈਂ ਉੱਥੋਂ ਤੁਰਿਆ, ਤੇ ਮੈਂ ਛੱਬੀ ਨੂੰ ਬੈਠਾ ਹੀ ਸ਼ਾਮ ਨੂੰ, ਉਦੋਂ ਮੈਨੂੰ ਟੈਲੀਫੋਨ ਆ ਗਿਆ ਹਾਈ ਕਮਾਂਡ ਦਾ ਕਿ ਆਪ ਇਲੈਕਸ਼ਨ ਲੜੋਗੇ, ਜਾਓ।
ਹੂੰ ਹੂੰ ਹੂੰ
ਤਾਂ ਮੇਰੀ ਮੇਰੀ ਕਿਸੇ ਨੇ ਗੱਲ ਵੀ ਨਹੀਂ ਸੁਣੀ। ਮੈਂ ਕਿਹਾ ਜੀ ਮੇਰੀ ਬਾਤ ਨਹੀਂ ਨਹੀਂ it's order, ਜਾਓ।
ਹੂੰ
ਤੋ ਇਸੇ ਤਰ੍ਹਾਂ ਹੀ ਹਾਈ ਕਮਾਂਡ ਜਿਹੜਾ ਜਿਹੜਾ ਪਾਰਟੀ ਨੂੰ ਕਰਦਾ ਉਹ ਹਮੇਸ਼ਾ ਹੀ ਠੀਕ ਰਹਿੰਦਾ। ਜਿਹੜਾ ਪਾਰਟੀ ਲਈ ਨਹੀਂ, ਪਾਰਟੀ ਦੇ ਆਰਡਰ ਡਿਸਓਬੇ ਕਰਦਾ, ਬਿੱਟੂ ਵਰਗੇ, ਉਹਨਾਂ ਨੂੰ ਗਦਾਰ ਮੰਨਿਆ ਜਾਂਦਾ।
ਇੱਕ ਨਾ ਮੈਂ ਨਿੱਜੀ ਜਿਹਾ ਸਵਾਲ ਪੁੱਛਣਾ ਚਾਹੁੰਦਾ, ਤੁਸੀਂ home minister of the state ਰਹਿੰਦੇ ਹੋ, deputy C M of the state ਰਹਿੰਦੇ ਹੋ, ਵੱਖ-ਵੱਖ ਅਹੁਦਿਆਂ ਤੇ ਤੁਸੀਂ ਰਹਿੰਦੇ ਹੋ, ਐਮ ਐਲ ਏ ਰਹਿੰਦੇ ਹੋ, ਹਨਾ? ਤੁਹਾਡੇ ਘਰ ਦੀ ਮੈਂ ਗੱਲ ਕਰਾਂ, ਘਰ ਦਾ ਮਿਨਿਸਟਰ ਕੌਣ ਹੈ, ਘਰ ਦਾ ਹੋਮ ਮਿਨਿਸਟਰ ਕੌਣ ਹੈ?
ਘਰ ਮੇਰੀ ਮੇਰੀ ਗੱਲ ਸੁਣੋ, ਘਰ ਹਮੇਸ਼ਾ ਹੀ ਲੇਡੀ ਚਲਾਉਂਦੀ ਹੈ, ਕਦੀ ਵੀ ਮੇਲ ਨਹੀਂ ਚਲਾ ਸਕਦਾ।
ਮੈਡਮ ਨੇ ਜਾਂ ਤੁਸੀਂ ਹੋ? ਹੂੰ
ਫੀਮੇਲ ਹੀ ਘਰ ਜਿਹੜੀ ਕੰਟਰੋਲ ਕਰ ਸਕਦੇ। ਘਰ ਦੇ ਵਿੱਚ ਵਾਈਫ ਨਾ ਹੋਵੇ ਤੇ ਤੁਹਾਡੇ ਬੈੱਡ ਦੇ ਉੱਤੇ ਕੱਪੜੇ ਖਿਲਰੇ ਰਹਿੰਦੇ ਆ। ਤੋ ਇਸ ਕਰਕੇ ਮੇਰੇ ਮਦਰ ਸੀਗੇ, ਉਹਨਾਂ ਨੇ ਕਦੀ ਵੀ ਇਲੈਕਸ਼ਨ ਨਹੀਂ ਸੀ ਲੜੀ।
ਹੂੰ
ਔਰ ਮੇਰੇ ਫਾਦਰ ਦੀ ਜੇ ਪੋਲਿਟਿਕਸ ਜਾਂ ਮੈਂ ਆਪਣੀ ਕਵਾਂ ਤੇ ਮੇਰੇ ਫਾਦਰ ਦੀ ਸਕਸੈਸ ਦੇ ਵਿੱਚ ਮੇਰੀ ਮਦਰ ਦਾ ਨੱਬੇ ਪਰਸੈਂਟ ਸ਼ੇਅਰ ਸੀ।
ਹੂੰ ਬਿਲਕੁਲ ਬਿਲਕੁਲ।
ਤੇ ਜੇ ਮੈਂ ਮੈਂ ਕਵਾਂ ਕਿ ਉਹਦੇ 'ਚ ਮੇਰੀ ਮਾਂ ਦਾ ਮੇਰੇ ਮੇਰੇ ਲਈ ਬਹੁਤ ਵੱਡੀ ਦੇਣ ਸੀ।
ਸਰ, ਆਖਰੀ ਸਵਾਲ ਹੈਗਾ, ਮੈਂ ਤੁਹਾਡੇ ਤੋਂ ਆਖਰੀ ਸਵਾਲ ਲੈਣਾ ਕਿ ਜਦੋਂ Sukhjinder Singh Randhawa ਦੇ ਅਸੀਂ ਘਰੇ ਵੀ ਜਾਂਦੇ ਹਾਂ ਜਾਂ ਹੁਣ ਇਸ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਤੁਹਾਡੀ ਸਿਕਿਉਰਿਟੀ ਦੇਖਦੇ ਹਾਂ, ਬਹੁਤ ਹਾਈ ਫਾਈ ਸਿਕਿਉਰਿਟੀ ਹੈਗੀ ਹੈ। ਇਸ ਨੂੰ ਲੈ ਕੇ ਵੀ ਵਿਰੋਧੀ ਜਿਹੜੇ ਨੇ ਲਗਾਤਾਰ ਸਵਾਲ ਚੱਕ ਰਹੇ ਨੇ ਕਿ ਇੰਨੀ ਹਾਈ ਫਾਈ ਸਿਕਿਉਰਿਟੀ ਦੇ ਵਿੱਚ ਰਹਿਣ ਵਾਲਾ ਬੰਦਾ ਆਮ ਲੋਕਾਂ ਦਾ ਦਰਦ ਕੀ ਸਮਝੇਗਾ?
ਤਾਂ ਤੁਸੀਂ ਵੇਖੇ ਤੁਸੀਂ ਵੇਖਿਆ ਕਿ ਕਿਵੇਂ ਲੋਕ ਮੇਰੇ ਲਾਗੇ, ਕਿਵੇਂ ਲੋਕ ਮੈਨੂੰ ਮਿਲ ਰਹੇ ਸੀ, ਵੇਖ ਲਿਆ ਤੁਸੀਂ, ਉਹੀ ਫੋਟੋਆਂ ਪਾ ਦੇਣੀਆਂ ਸੀ।
ਜੀ ਬਿਲਕੁਲ ਉਹ ਸ਼ਾਰਟ ਲੈ ਚੁੱਕੇ ਹਾਂ ਸਰ ਕੈਮਰੇ।
ਇਹ ਹਾਂ ਨਹੀਂ, ਮੈਂ ਕਿਹਾ ਤੁਸੀਂ ਉਹੀ ਪਾ ਦੇਣੀਆਂ ਸੀ ਕਿ ਕਿੱਦਾਂ ਮੈਨੂੰ ਲੋਕ ਮਿਲਦੇ ਨੇ ਅੱਗੇ ਹੋ ਕੇ। ਸਿਕਿਉਰਿਟੀ ਦਾ ਮਤਲਬ ਆ ਟੈਰਰਿਜ਼ਮ ਤੋਂ ਲੈ ਕੇ ਅੱਜ ਤੱਕ ਸਾਡਾ ਜਿਹੜੀ ਫੈਮਿਲੀ ਆ ਹਿੱਟ ਲਿਸਟ ਤੇ ਰਹੀ ਆ।
ਹੂੰ ਹੂੰ
ਤੇ ਤੁਸੀਂ ਇਹ ਵੀ ਵੇਖਣਾ ਕਿ ਜਿਸ ਗਲੀ 'ਚ ਮੇਰਾ ਘਰ ਆ, ਮੈਂ ਇਹਨਾਂ ਵਾਂਗੂ ਕੋਠੀਆਂ ਨਹੀਂ ਬਣਾਈਆਂ ਕਿਸੇ ਦੀ ਤਰ੍ਹਾਂ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਮੈਨੂੰ ਫੁੱਲ ਫਲ ਲਾਉਣ ਦਾ ਤੁਸੀਂ ਵੇਖਿਆ ਬੜਾ ਸ਼ੌਕ ਹੈ, ਸਾਰੇ ਘਰ ਦੇ ਦੁਆਲੇ ਦੁਆਲੇ ਲੱਗੇ ਆ।
ਜੀ ਬਿਲਕੁਲ ਜੀ। ਹੂੰ
ਤੋ ਇਹ ਕਰਕੇ ਸਿਕਿਉਰਿਟੀ ਦਾ ਮੇਨ ਇਹ ਨਹੀਂ ਹੁੰਦਾ ਕਿ ਇਹਨੂੰ ਜੀ ਕੋਈ ਮਿਲ ਨਹੀਂ ਸਕਦਾ।
ਹੂੰ
ਤੇ ਮੇਰੇ ਤੋਂ ਵੱਧ ਤੇ ਤੁਸੀਂ ਸਵੇਰੇ ਵੀ ਵੇਖ ਲੈਣਾ ਕਿੱਦਾਂ ਮੇਰੇ ਬੈੱਡਰੂਮ ਤੱਕ ਤੇ ਦੁਨੀਆ ਵੜੀ ਸੀ, ਤੁਸੀਂ ਦੇਖੀ ਆ ਸਵੇਰੇ।
ਜੀ ਜੀ ਬਿਲਕੁਲ ਜੀ।
ਤੇ ਉਹਦੇ ਉਹਦੇ 'ਚ ਕਿਹੜਾ ਸਿਕਿਉਰਿਟੀ ਵਾਲੀ ਗੱਲ, ਇਹ ਜੀ ਕੋਈ ਨਹੀਂ। ਪਰ ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਲੀਡਰ ਥੋੜ੍ਹਾ ਵੱਡਾ ਹੋ ਜਾਂਦਾ ਤੇ ਉਹਦੀ ਸਿਕਿਉਰਿਟੀ ਦਾ ਗੌਰਮੈਂਟ ਨੂੰ ਧਿਆਨ ਰੱਖਣਾ ਹੀ ਪੈਂਦਾ।
ਜੀ। ਬਹੁਤ ਬਹੁਤ ਸ਼ੁਕਰੀਆ ਸਰ ਆਪਣਾ ਕੀਮਤੀ ਸਮਾਂ ਸਾਂਝਾ ਕਰਨ ਦੇ ਲਈ ਤੇ ਸ਼ੁਭਕਾਮਨਾਵਾਂ ਨੇ।
ਮਿਹਰਬਾਨੀ, thank you, thank you.
ਉਮੀਦ ਆ ਕਿ ਅਗਲੀ ਜਦੋਂ ਤੁਹਾਡੇ ਨਾਲ INTERVIEW ਹੋਊਗੀ ਉਹ ਵੀ ਸਾਨੂੰ ਇੰਨੀ ਆਸਾਨੀ ਦੇ ਨਾਲ ਤੁਹਾਡਾ ਸਮਾਂ ਮਿਲੇਗਾ। ਬਹੁਤ thank you, thank you sir.
ਨਹੀਂ ਨਹੀਂ, thank you.
So ਬਿਲਕੁਲ Sukhjinder Singh Randhawa ਉਹਨਾਂ ਦੇ ਨਾਲ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਨੂੰ ਲੈ ਕੇ ਗੱਲਾਂ ਬਾਤਾਂ ਹੋਈਆਂ ਨੇ। ਵਿਰੋਧੀਆਂ ਦੇ ਵੱਲੋਂ ਉਠਾਏ ਜਾਂਦੇ ਤਿੱਖੇ ਸਵਾਲਾਂ ਦੇ ਜਵਾਬ ਰੰਧਾਵਾ ਸਾਹਿਬ ਦੇ ਵੱਲੋਂ ਦਿੱਤੇ ਗਏ ਨੇ। ਹੁਣ ਖੈਰ ਕੀ ਡੇਰਾ ਬਾਬਾ ਨਾਨਕ ਜਿਹੜਾ ਕਿ ਰੰਧਾਵਾ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ ਸਿਆਸੀ ਤੌਰ ਤੇ, ਰੰਧਾਵਾ ਪਰਿਵਾਰ ਉਸ ਨੂੰ ਬਚਾ ਪਾਏਗਾ ਜਾਂ ਫਿਰ GURDEEP SINGH RANDHAWA ਜਿਹੜੇ ਦਾਅਵੇ ਕਰ ਰਹੇ ਨੇ ਉਹ ਇਹ ਸਿਆਸੀ ਗੜ੍ਹ ਤੋੜ ਕੇ ਆਮ ਆਦਮੀ ਪਾਰਟੀ ਦੀ ਝੋਲੀ ਇਹ ਸੀਟ ਪਾ ਪਾਉਣਗੇ, ਇਹ ਤਾਂ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਧੰਨਵਾਦ।